ਰਘੁਨਾਥ ਸਾਡੇ ਬੈਠੇ ਨੇ। ਪਰਸੋਂ ਗੁਰਦਾਸਪੁਰ 'ਚ ਸੱਤ ਸਰਪੰਚ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋਏ। ਮੈਂ ਘੋ ਗਿਆ, ਘੋ 'ਚ ਤਿੰਨ ਸਰਪੰਚ ਮੌਜੂਦਾ, ਮੰਗਣੀ ਦਾ ਸਰਪੰਚ, ਘੋ ਦਾ ਸਰਪੰਚ, ਇੱਕ ਸਰਪੰਚ ਜਿੱਧਰ ਆਈ ਸੀ। ਤਿੰਨ ਦੇ ਤਿੰਨ ਸਰਪੰਚ ਜਿਹੜੇ ਨੇ ਅੱਜ ਫਿਰ ਬੀਜੇਪੀ ਸ਼ਾਮਿਲ ਹੋਏ। ਕਿਸੇ ਦਾ ਮੁੰਡਾ ਲੱਗੇ ਦਾ ਲੁੱਟਣ, ਕਿਸੇ ਦਾ ਭਤੀਜਾ ਲੱਗੇ ਦਾ ਲੁੱਟਣ, ਕੋਈ ਸਾਲੀ ਦਾ ਮੁੰਡਾ ਲੱਗੇ ਦਾ ਲਗਾਤਾਰ ਲੱਗੇ ਦਾ। ਥੋੜੀ ਵੀ ਸ਼ਰਮ ਨਹੀਂ। ਦੇਖੋ, 10-10 ਹਜ਼ਾਰ ਰੁਪਇਆ ਮਰਲੇ ਦਾ ਤਹਿਸੀਲਦਾਰ ਲੈ ਕੇ।
ਚੀਜ਼ ਆਈਟਮ ਹੈ, ਪਤਾ ਨਹੀਂ ਚੱਲੀ ਹੈ ਜਾਂ ਨਹੀਂ ਚੱਲੀ। ਇੱਕ ਵਾਰ ਤੇ ਦੇਤਾ ਲੋਕਾਂ ਨੇ ਮੌਕਾ, ਜਿਹੜੇ ਇੱਕ ਵਾਰ ਮੌਕਾ ਸਲੋਗਨ ਮੈਂ ਅੱਜ ਵੀ ਸੁਣਿਆ ਸੀਗਾ ਸ਼ੈਰੀ ਕਲਸੀ ਜੀ ਨੂੰ, ਹਲੇ ਵੀ ਕਹਿੰਦੇ ਵੀ ਇੱਕ ਮੌਕਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਦੀ ਅਗਵਾਈ ਦੇ ਹੇਠ ਇੱਕ ਵੱਡਾ ਸਮਾਗਮ ਕਰਵਾਇਆ ਗਿਆ ਤੇ ਦੱਸ ਦਈਏ ਜਿਸ ਵਿੱਚ ਮੁੱਖ ਮਹਿਮਾਨ ਵਜੋਂ ਚੁਣਾਵੀ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਸ਼ਿਰਕਤ ਕੀਤੀ ਤੇ ਲੋਕਾਂ ਨੂੰ ਜਿਹੜਾ ਆਏ ਹੋਏ ਲੋਕਾਂ ਨੂੰ, ਆਈ ਹੋਈ ਜਨਸਭਾ ਨੂੰ ਜਿਹੜਾ ਹੈ ਸੰਬੋਧਿਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਨੇ ਲੋਕਾਂ ਦੇ ਹਿੱਤ ਵਿੱਚ ਕੰਮ ਕੀਤੇ ਨੇ ਤੇ ਆਉਣ ਦੀ ਵਾਰੀ ਵੀ ਜਿਹੜਾ ਹੈ ਉਹ ਲੋਕ ਸਭਾ ਦੇ ਖੇਤਰ ਦੇ ਵਿੱਚ ਸੱਤਾ ਦੇ ਵਿੱਚ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਹੀ ਲੀਡ ਕਰੇਗੀ।
ਸਾਡੇ ਜ਼ਿਲ੍ਹਾ ਦੇ ਅਧਿਅਕਸ਼ ਵਿਜੇ ਸ਼ਰਮਾ ਜੀ, ਮਮੂਨ ਮੰਡਲ ਦੇ ਅਧਿਅਕਸ਼ ਅਮਨ ਵਰਮਾ ਜੀ, ਸਾਡੇ 'ਚ ਵਿਸ਼ੇਸ਼ ਤੌਰ ਤੇ ਆਏ ਠਾਕੁਰ ਰਘੁਨਾਥ ਜੀ, ਜਿਨ੍ਹਾਂ ਨੇ ਲਗਾਤਾਰ ਪਾਰਟੀ ਦੀ ਸੇਵਾ ਕੀਤੀ ਹੈ, ਰਿਸ਼ੀ ਪਠਾਨੀਆ ਜੀ, ਜਿਹੜੇ ਪਹਿਲੇ ਮੰਡਲ ਅਧਿਅਕਸ਼ ਰਹੇ ਨੇ, ਬੀਨਾ ਪਰਮਾਰ ਜੀ, ਜਿਹੜੇ ਮਮੂਨ ਵਾਰਡ ਤੋਂ ਕੌਂਸਲਰ ਰਹੇ ਨੇ, ਰਵੀ ਪਰਮਾਰ ਜੀ ਲਗਾਤਾਰ ਮੰਡਲ ਅਧਿਅਕਸ਼ ਵੀ ਰਹੇ ਨੇ ਔਰ ਮਮੂਨ ਤੋਂ ਕੌਂਸਲਰ ਵੀ ਰਹੇ ਨੇ, ਅਮਿਤ ਡੋਗਰਾ ਜੀ ਜਿਹੜੇ ਮਮੂਨ ਦੇ ਦੂਸਰੇ ਵਾਰਡ ਤੋਂ ਕੌਂਸਲਰ ਰਹੇ ਨੇ, ਮੇਰੀ ਭੈਣ ਪ੍ਰੀਤ ਕੌਰ ਜੀ ਜਿਹੜੀ ਮਹਿਲਾ ਮੋਰਚੇ ਦੀ ਮੰਡਲ ਅਧਿਅਕਸ਼ ਨੇ, ਰਵਿੰਦਰ ਮੰਗਾ ਜੀ ਜਿਹੜੇ ਐਸਸੀ ਮੋਰਚਾ ਦੇ ਅਧਿਅਕਸ਼ ਨੇ, ਵਰੁਣ ਵਿੱਕੀ ਜੀ ਯੁਵਾ ਮੋਰਚੇ ਦੇ ਅਧਿਅਕਸ਼, ਜਗਮੋਹਨ ਜੀ ਮੰਡਲ ਅਧਿਅਕਸ਼, ਠਾਕੁਰ ਰਣਧੀਰ ਸਿੰਘ ਜੀ, ਬੱਗੂ ਜੀ, ਔਰ ਸਾਡੇ 'ਚ ਵਿਸ਼ੇਸ਼ ਤੌਰ ਤੇ ਨਰਿੰਦਰ ਕਾਲਾ ਜੀ ਬੈਠੇ ਨੇ, ਜਿਹੜੇ ਪਠਾਨਕੋਟ ਤੋਂ ਕੌਂਸਲਰ, ਕੱਲ੍ਹ ਇਹਨਾਂ ਨੇ ਵੀ ਬੜਾ ਵਧੀਆ ਪ੍ਰੋਗਰਾਮ ਕਰਾਇਆ।
ਪ੍ਰੇਮ ਜੀ ਜਿਹੜੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਨੇ, ਉਹ ਵੀ ਸਾਡੇ 'ਚ ਵਿਸ਼ੇਸ਼ ਤੌਰ ਤੇ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ। ਮੈਂ ਤੇ ਸਾਥੀਓ ਤੁਹਾਡੇ ਕੋਲੋਂ ਅੱਜ ਆਸ਼ੀਰਵਾਦ ਲੈਣ ਆਇਆ ਕਿ ਪਾਰਟੀ ਨੇ ਲੋਕ ਸਭਾ ਗੁਰਦਾਸਪੁਰ ਤੋਂ ਮੈਨੂੰ ਮੈਦਾਨ 'ਚ ਉਤਾਰਿਆ। ਸਾਰੇ ਲੋਕਾਂ ਦੀ ਮੰਗ ਹੀ, ਪਠਾਨਕੋਟ ਵਾਲਿਆਂ ਦੀ ਵੀ, ਜ਼ਿਲ੍ਹੇ ਆਪਣੇ ਗੁਰਦਾਸਪੁਰ ਵਾਲਿਆਂ ਦੀ ਵੀ, ਬਟਾਲਾ ਵਾਲਿਆਂ ਦੀ ਵੀ, ਜ਼ਿਲ੍ਹੇ ਲਈ ਸਭ ਦੀ ਮੰਗ ਹੀ ਕਿ ਜਿਹੜਾ ਕੈਂਡੀਡੇਟ ਲੋਕਲ ਆਉਣਾ ਚਾਹੀਦਾ। ਪਾਰਟੀ ਨੇ ਤੁਹਾਡੀ ਭਾਵਨਾ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ ਗਿਆ। ਔਰ ਇਹ ਬੜੀ ਵੱਡੀ ਗੱਲ ਹੈ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ, ਆਉਣ ਵਾਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੈ। ਅਗਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਕਰਦੇ ਨੇ, ਕੋਈ ਸ਼ੱਕ ਨਹੀਂ, ਸਾਰੇ ਟੀਵੀ ਚੈਨਲ ਸਭ ਦੱਸੇ ਕਰਦੇ। ਅਸੀਂ ਵੀ ਪ੍ਰਯਾਸ ਕਰੀਏ ਕਿ ਗੁਰਦਾਸਪੁਰ ਲੋਕ ਸਭਾ ਤੋਂ ਆਪਣਾ ਵੀ ਨੁਮਾਇੰਦਾ ਜਿਹੜਾ ਚੁਣ ਕੇ ਭੇਜੀਏ, ਤਾਂ ਕਿ ਜਿਸ ਦਿਨ ਮੋਦੀ ਜੀ ਸ਼ਪਥ ਲੈਣ ਤੇ ਅਸੀਂ ਵੀ ਮਾਣ ਨਾਲ ਕਹਿ ਸਕੀਏ ਕਿ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਾਉਣ 'ਚ ਗੁਰਦਾਸਪੁਰ ਦਾ ਵੀ ਉਤਨਾ ਹੱਕ ਹੈ ਜਿੰਨਾ ਬਾਕੀ ਸਟੇਟਾਂ ਦਾ। ਇਸ ਕਰਕੇ ਸਾਰੇ ਮਿਹਨਤ ਕਰੋ, ਚੁਣਾਵ ਕੋਈ ਮੁਸ਼ਕਲ ਨਹੀਂ। ਬਾਕੀ ਪਾਰਟੀ ਕੋਲ ਕੋਈ ਮਤਲਬ ਕਹਿਣ ਵਜੇ ਜੋ ਕਿ ਕੁਛ ਨਹੀਂ। 2 ਸਾਲ ਪਹਿਲੇ ਚੁਣਾਵ ਹੋਇਆ, ਤੁਸੀਂ ਸਾਰੇ ਅੱਜ ਬੈਠੇ ਜੋ, ਮੈਨੂੰ ਦੱਸ ਦਿਓ, ਪਿਛਲੇ 5 ਸਾਲ ਤੇ 2.5 ਸਾਲ ਜਿਹੜੀ ਸਰਕਾਰ ਆਪ ਦੀ ਹੋਈ ਹੈ, 5 ਸਾਲ ਵੀ ਉਹੀ ਲੋਕ ਹੈ ਹਲਕਾ ਇੰਚਾਰਜ, ਅੱਜ ਵੀ ਉਹੀ ਲੋਕ ਹੈ ਹਲਕਾ ਇੰਚਾਰਜ। 5 ਸਾਲ ਚ ਦੱਸ ਦਿਓ ਕੋਈ ਇੱਕ ਕੰਮ ਜਿਹੜਾ ਕੋਈ ਸਕੂਲ ਬਣਿਆ, ਕੋਈ ਕਾਲਜ ਬਣਿਆ, ਕੋਈ ਬੱਸ ਸਟੈਂਡ ਬਣਿਆ, ਕੁਝ ਬਣਿਆ ਹੋਏ। ਮੈਂ ਦਾਅਵੇ ਨਾਲ ਕਹਿ ਸਕਦਾ, ਜਿੰਨੇ ਕੰਮ ਪਿਛਲੀ ਸਰਕਾਰ, ਜਿਹੜੇ ਬੀਜੇਪੀ ਦੀ ਸਰਕਾਰ ਸੀ, ਉਸਲੇ ਹੋਏ, ਕੋਈ ਕਦੀ ਨਹੀਂ ਹੋਏ। ਬੜੀ ਦੇਰ ਤੋਂ ਮੰਗ ਸੀ ਕਿ ਕਾਲਜ ਬਣਨਾ ਚਾਹੀਦਾ, ਕਾਲਜ ਬਣਿਆ, ਆਈਟੀਆਈ ਕਾਲਜ ਬਣਿਆ, ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲਿਆ, ਲੀਚੀ ਜ਼ੋਨ ਬਣਿਆ, ਸਟੇਡੀਅਮ ਬਣਿਆ, ਪਠਾਨਕੋਟ ਜ਼ਿਲ੍ਹਾ ਬਣਿਆ। ਐਸੇ ਐਸੇ ਕੰਮ ਹੋਏ ਜਿਹੜੇ ਕਦੀ ਹੋਏ ਨਹੀਂ ਕਦੀ। ਨਵੀਆਂ ਸੜਕਾਂ ਬਣਦੀ ਰਹੀਆਂ। ਅੱਜ ਤੇ ਸੜਕਾਂ ਰਿਪੇਅਰ ਵੀ ਨਹੀਂ ਹੋਈਆਂ। ਅੱਜ ਮੈਂ ਘੋ ਗਿਆ ਹਾਂ, ਉੱਥੇ ਇੰਨਾ ਬੁਰਾ ਹਾਲ ਸੜਕ ਦਾ ਕੋਈ ਨਹੀਂ। ਉਸ ਤੋਂ ਬਾਅਦ ਪੱਡਿਆਂ ਵਾਲੀ ਗਿਆ, ਸਾਰੀ ਸੜਕ ਟੁੱਟੀ ਦੀ, ਲਗਾਤਾਰ ਸਾਰੀਆਂ ਸੜਕਾਂ ਟੁੱਟ ਰਹੀਆਂ। ਔਰ ਇਹਨਾਂ ਨੇ ਅੱਜ ਵੀ ਆਣਾ, ਪੁੱਛਣਾ ਚਾਹੀਦਾ ਇਹਨਾਂ ਨੂੰ 5 ਸਾਲ ਦਾ ਹਿਸਾਬ ਪਿਛਲਾ ਵੀ ਔਰ 2.5 ਸਾਲ ਦਾ ਹਿਸਾਬ ਵੀ ਪੁੱਛਣਾ ਚਾਹੀਦਾ ਵੀ ਭਲੇ ਲੋਕੋ, ਤੁਸੀਂ ਦੱਸੋ ਕਿਹੜਾ ਕੰਮ ਕੀਤਾ।
ਤੁਹਾਡੇ 'ਚ ਕੋਈ ਦੱਸ ਸਕਦਾ ਕੋਈ ਇਹਨਾਂ ਕੋਈ ਕੰਮ ਕੀਤਾ, ਕੋਈ ਸਕੂਲ ਕਾਲਜ ਕੋਈ ਖੋਲ੍ਹਿਆ, ਬੱਸ ਸਟੈਂਡ ਖੋਲ੍ਹਿਆ? ਕੁਛ ਨਹੀਂ ਕੀਤਾ। ਔਰ ਜਿੰਨੇ ਵੀ ਪੈਸੇ ਲੱਗੇ ਨਾ, ਜੇ ਇੱਕ ਪੰਚਾਇਤਾਂ 'ਚ ਕੋਈ ਪੈਸੇ ਲੱਗੇ ਵੀ ਹੈ ਨਾ ਜੀ, ਉਹ 14 ਵਿੱਤ ਦੇ, 15 ਵਿੱਤ ਦੇ ਪੈਸੇ ਲੱਗੇ ਜਾਂ ਨਰੇਗਾ ਦੇ ਪੈਸੇ ਲੱਗੇ, ਔਰ ਕੋਈ ਕਿਸੇ ਪੰਚਾਇਤ ਦੇ ਪੈਸੇ ਲੱਗੇ। ਅੱਜ ਮੈਂ ਘੋਹ ਗਿਆ, ਰਘੁਨਾਥ ਸਾਡੇ ਬੈਠੇ ਨੇ। ਪਰਸੋਂ ਗੁਰਦਾਸਪੁਰ 'ਚ ਸੱਤ ਸਰਪੰਚ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋਏ। ਠਾਕੁਰ ਐਂਚਲ ਸਿੰਘ ਜੀ ਸਾਰੀ ਜ਼ਿੰਦਗੀ ਪਾਰਟੀ ਦਿੱਤੀ ਉਹਨਾਂ ਨੇ, ਲੇਕਿਨ ਉਹ ਵੀ ਬੀਜੇਪੀ ਸ਼ਾਮਲ ਹੋਏ। ਅੱਜ ਮੈਂ ਘੋਹ ਗਿਆ, ਘੋਹ 'ਚ ਤਿੰਨ ਸਰਪੰਚ ਮੌਜੂਦਾ, ਮੰਗਣੀ ਦਾ ਸਰਪੰਚ, ਘੋਹ ਦਾ ਸਰਪੰਚ, ਇੱਕ ਸਰਪੰਚ ਜੰਦਰਾਈ ਦਾ ਸਰਪੰਚ, ਤਿੰਨ ਦੇ ਤਿੰਨ ਸਰਪੰਚ ਜਿਹੜੇ ਨੇ ਅੱਜ ਫਿਰ ਬੀਜੇਪੀ ਸ਼ਾਮਿਲ ਹੋਏ। ਲਗਾਤਾਰ ਮਤਲਬ ਸੁਜਾਨਪੁਰ 'ਚ ਲੋਕ ਕਾਂਗਰਸ ਔਰ ਆਪ ਛੱਡ ਕੇ ਬੀਜੇਪੀ 'ਚ ਸ਼ਾਮਿਲ ਹੋਏ। ਚੁਣਾਵ ਪ੍ਰਚਾਰ 'ਚ ਮੈਂ ਜਾਇਆ ਕਰਨਾ ਔਰ ਹਰ ਦਿਨ ਵੱਡੀਆਂ ਤੋਂ ਵੱਡੀਆਂ ਸਭਾਵਾਂ ਹੋਇਆ ਕਰਦੀਆਂ। ਅੱਜ ਦੇਖੋ ਮਮੂਨ 'ਚ ਕਿੰਨੀ ਵਧੀਆ ਸਭਾ ਹੋਈ ਹੈ। ਇਸ ਤੋਂ ਪਹਿਲੇ ਘੋਹ ਹਾਂ ਮੈਂ, ਉੱਥੇ ਵੀ ਬੜੀ ਵਧੀਆ ਸਭਾ ਹੋਈ ਹੈ। ਘੋਹ 'ਚ ਦੋ ਸਰਪੰਚ, ਤਿੰਨ ਸਰਪੰਚ ਮੌਜੂਦਾ ਜਿਹੜੇ ਤੇ ਕਾਂਗਰਸ ਦੇ, ਕਾਂਗਰਸ ਛੱਡ ਕੇ ਬੀਜੇਪੀ ਜੁਆਇਨ ਕੀਤੀ ਹੈ। ਗੁਰਦਾਸਪੁਰ ਪ੍ਰੋਗਰਾਮ ਹੋਇਆ, ਉਸ ਦਿਨ ਜਾਖੜ ਸਾਹਿਬ ਆਏ ਦੇ, ਸਾਡੇ ਪ੍ਰਭਾਰੀ ਆਏ ਦੇ। ਨੌ ਸਰਪੰਚ ਉਸ ਦਿਨ ਕਾਂਗਰਸ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ।
ਐਂਚਲ ਸਿੰਘ।
ਜਿਨ੍ਹਾਂ 'ਚੋਂ ਦੇਖੋ ਇੱਕ ਪ੍ਰਮੁੱਖ ਐਂਚਲ ਸੀਗਾ ਜਿਹੜਾ ਦੋ ਵਾਰੀ ਜ਼ਿਲ੍ਹਾ ਪਰਿਸ਼ਦ ਜਿੱਤਦਾ, ਦੋ ਵਾਰੀ ਸੰਮਤੀ ਜਿੱਤਦਾ, ਅੱਜ ਮੌਜੂਦਾ ਸਰਪੰਚ। ਔਰ ਉਸ ਪਰਿਵਾਰ ਦੀ ਰਿਸ਼ਤੇਦਾਰੀਆਂ ਇੰਨੀਆਂ ਨੇ, ਕੋਈ ਹਿਸਾਬ ਨਹੀਂ। ਮਤਲਬ ਇਹ ਹੈ ਕਿ ਨਾ ਲੋਕੀ ਕਾਂਗਰਸ ਕੋਲੋਂ ਵੀ ਤੰਗ ਨੇ ਤੇ ਇਹਦੇ ਕੋਲੋਂ ਆਪ ਵਾਲਿਆਂ ਕੋਲੋਂ ਵੀ ਤੰਗ ਨੇ। ਲੋਕਾਂ ਨੇ ਮਨ ਬਣਾਇਆ ਦਾ ਇਸ ਵਾਰੀ ਕਿ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ ਤੇ ਬਹੁਤ ਸਮਰਥਨ ਮਿਲ ਰਿਹਾ।
ਅਕਾਲੀ ਭਾਜਪਾ ਦੇ ਗਠਬੰਧਨ ਟੁੱਟਣ ਦਾ ਕੋਈ ਨੁਕਸਾਨ ਮਿਲੇਗਾ?
ਕੋਈ ਨੁਕਸਾਨ ਨਹੀਂ ਮਿਲਦਾ। ਤੁਸੀਂ ਦੇਖੋ ਨਾ ਜੀ, ਹਰ ਜਗ੍ਹਾ ਬੀਜੇਪੀ ਦਾ ਕੈਡਰ ਜਿਹੜਾ ਉਹ ਕੰਮ ਕਰਿਆ ਕਰਦਾ, ਬੂਥ ਪ੍ਰਧਾਨ ਬਣੇ ਦੇ, ਜ਼ੋਨ ਇੰਚਾਰਜ ਬਣੇ ਦੇ, ਹਰ ਜਗ੍ਹਾ ਬਣੇ, ਹਰ ਵਿਧਾਨ ਸਭਾ 'ਚ ਬਣੇ ਦੇ, ਤੇ ਮੁਸ਼ਕਲ ਕਿਹਦੀ ਹੈ?
Okay, okay.
ਉਹਨਾਂ ਦੀ ਚਾਰ ਜਗ੍ਹਾ ਪੈਣੀਆਂ ਨਾ।
ਡਿਵੀਜ਼ਨ।
ਪਹਿਲੇ ਦੋ ਜਗ੍ਹਾ ਪੈਂਦੀ, ਹੁਣ ਚਾਰ ਜਗ੍ਹਾ ਵੋਟਾਂ ਪੈਣੀਆਂ ਨੇ। ਤੇ ਇਸ ਕਰਕੇ ਬੀਜੇਪੀ ਦੇ ਜਿਹੜੀ ਵੋਟਾਂ ਨੇ ਜੀ, BJP cadre base party, BJP ਦਾ ਵੋਟ ਇੱਧਰ ਉੱਧਰ ਹੁੰਦਾ, ਇਹਨਾਂ ਦੇ ਵੋਟ ਜਿਹੜੇ ਨਾ ਸਾਰੇ ਦੇ ਇੱਧਰ ਉੱਧਰ ਹੋਣੇ।
ਜੇ ਲੋਕ ਤੁਹਾਡੇ ਹੱਕ 'ਚ ਫਤਵਾ ਦੇ ਕੇ ਭੇਜਦੇ ਤੁਹਾਨੂੰ ਸੰਸਦ ਦੇ ਵਿੱਚ, ਤੇ ਕੀ ਪਹਿਲ ਰਹੇਗੀ ਤੁਹਾਡੀ?
ਦੇਖੋ, ਕੰਮ ਕਰਾਂਗੇ, ਕੰਮ ਕਰਕੇ ਦੱਸਾਂਗੇ। ਸਭ ਤੋਂ ਪਹਿਲੇ ਤਾਂ ਇਹ ਹੈ ਕਿ ਅਭੀ ਕਮ ਸੇ ਕਮ ਇੱਥੇ ਨਾ ਵਧੀਆ ਕੋਈ ਹਸਪੀਟਲ ਬਣੇ, ਜਿੱਦਾਂ ਪੀਜੀਆਈ ਹੈ ਜਾਂ ਏਮਸ ਦਾ, ਇੱਦਾਂ ਦਾ ਹਸਪੀਟਲ ਹੈ, ਠੀਕ ਹੈ। ਫਿਰ ਕੋਈ ਨੌਜਵਾਨਾਂ ਦੇ ਰੁਜ਼ਗਾਰ ਲਈ ਇੰਡਸਟਰੀ ਲੱਗੇ। ਦੇਖੋ, ਪੰਜਾਬ ਦਾ ਬੜਾ ਬੁਰਾ ਹਾਲ ਹੈ ਜੀ। ਸਾਰੀ ਇੰਡਸਟਰੀ ਜਿਹੜੀ ਹੈ ਕੋਈ ਹਿਮਾਚਲ ਚਲ ਗਈ ਹੈ, J&K ਚਲ ਗਈ ਹੈ ਜਾਂ ਯੂਪੀ ਚਲ ਗਈ ਹੈ। ਜੇ ਪੰਜਾਬ ਦੀ ਇੰਡਸਟਰੀ ਸਾਰੀ ਬਾਹਰ ਚਲ ਗਈ ਤਾਂ ਰੁਜ਼ਗਾਰ ਕਿੱਥੋਂ ਮਿਲਣਾ?
ਨਸ਼ੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਤੁਹਾਡੇ ਸਾਹਮਣੇ ਹੀ ਹੈ। ਇਹ ਲੋਕ ਜਿਹੜੇ ਕਹਿੰਦੇ ਰਹੇ ਨੇ ਬੜੇ ਛਾਤੀ ਠੋਕ ਕੇ ਕਿ 15 ਦਿਨ ਚ ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਤਾਂ ਚਾਰ ਗੁਣਾ ਵਧਿਆ। ਔਰ ਤੁਸੀਂ ਦੇਖੋ, ਇਹਨਾਂ ਦਾ ਹੀ ਐਮਐਲਏ ਇੱਕ ਸਟੇਜ ਤੋਂ ਕੀ ਕਰਦਾ, ਤੁਸੀਂ ਅਖਬਾਰ ਪੜ੍ਹੀ ਦੇਖਿਆ ਹੋਣਾ ਤੁਸੀਂ, ਇਹਨਾਂ ਦਾ ਐਮਐਲਏ ਇੱਕ ਕੀ ਕਰਦਾ ਕਿ ਇਹਨਾਂ ਦਾ ਜਿਹੜਾ ਉਹ ਹੈ ਨਾ ਜੀ ਰਾਘਵ ਚੱਢਾ, ਉਹਨੇ ਇੱਕ ਐਸਐਸਪੀ ਲਾਇਆ ਦਾ, ਇੱਕ ਡੀਐਸਪੀ ਲਾਇਆ ਦਾ, ਜਿਹੜਾ ਚਿੱਟਾ ਵਿਕਾਇਆ ਕਰਦਾ। ਇਹ ਤੁਸੀਂ ਵੀ ਦੇਖਿਆ ਹੋਣਾ, ਉਹਨੇ ਸਟੇਜ ਤੋਂ ਕਿਹਾ ਹੋਣਾ। ਇਸ ਕਰਕੇ ਇਹ ਜਿਹੜੀ ਆਪ ਵਾਲੇ ਦੇ ਹਵਾ ਨਿਕਲ ਗਈ ਹੈ, ਇਹਨਾਂ ਦਾ ਮਤਲਬ ਖਾਤਾ ਵੀ ਨਹੀਂ ਖੁੱਲਣਾ ਜੋ ਹਾਲਾਤ।
ਦਿਨੇਸ਼ ਸਿੰਘ ਬੱਬੂ ਆਪਣੀ ਟੱਕਰ ਕਿਹਦੇ ਨਾਲ ਸਮਝਦੇ ਨੇ?
ਕਿਸੇ ਨਾਲ ਟੱਕਰ ਨਹੀਂ, ਬੀਜੇਪੀ ਦਾ ਵਰਕਰ ਜਿਹੜਾ ਨਾ ਜੀ, ਔਰ ਹਰ ਟੱਕਰ ਜਿਹੜੀ ਹੈ ਨਾ ਜੀ, ਉਹਦੀ ਪਰਵਾਹ ਨਹੀਂ ਕਰਦਾ, ਤੋੜ ਕੇ ਅੱਗੇ ਨਿਕਲ ਜਾਂਦਾ ਕਰਕੇ।
ਇਸ ਦੇ ਨਾਲ ਹੀ ਜ਼ਿਲ੍ਹਾ ਬੁਲਾਰੇ ਯੋਗੇਸ਼ ਠਾਕੁਰ ਨੇ ਵੀ ਲੋਕਾਂ ਨੂੰ ਅਪੀਲ ਕੀਤੀ ਵੋਟ ਕਰਨ ਦੀ ਤੇ ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਕਿ ਦਿਨੇਸ਼ ਸਿੰਘ ਬੱਬੂ ਜਿਹੜੇ ਨੇ ਤਿੰਨ ਵਾਰ ਪਹਿਲਾਂ ਵੀ ਜਿਹੜਾ ਹੈ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਤੇ ਭਾਰਤੀ ਜਨਤਾ ਪਾਰਟੀ ਦਾ ਇਕੱਠ ਜਿਹੜਾ ਹੈ ਉਹ ਲੋਕਾਂ ਨੂੰ ਜਿਹੜਾ ਹੈ ਹਰ ਇੱਕ ਪਾਸਿਓਂ ਜਿਹੜਾ ਲੋਕਾਂ ਨੂੰ ਜਿਹੜਾ ਹੈ ਸਹਾਇਤਾ ਕਰਨ ਦੇ ਲਈ ਤਿਆਰ ਰਹਿੰਦਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਹੈ ਕਿ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਲੋਕਾਂ ਦਾ ਚੀਰ ਹਰਨ ਕੀਤਾ ਹੈ ਤੇ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕੋਈ ਵੀ ਨਹੀਂ ਕੀਤਾ। ਤੇ ਦੂਜੇ ਪਾਸੇ ਉਹਨਾਂ ਨੇ ਵੀ ਕਿਹਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਦਾਅਵੇ ਕਰਦੀ ਸੀ ਵੱਡੇ ਵੱਡੇ, ਪਰ ਖੋਖਲੇ ਤੇ ਝੂਠੇ ਹੁੰਦੇ ਹੋਏ ਨਜ਼ਰ ਆਏ। ਤੇ ਉਹਨਾਂ ਨੇ ਕਿਹਾ ਕਿ ਆਉਂਦੀ ਵਾਰ ਹੀ ਭਾਰਤੀ ਜਨਤਾ ਪਾਰਟੀ ਜਿਹੜੀ ਹੈ, ਮੋਦੀ ਸਰਕਾਰ ਜਿਹੜੀ ਹੈ, ਲੋਕਾਂ ਦੇ ਲਈ ਭਲਾਈ ਦਾ ਕੰਮ ਕਰਦੀ ਆਈ ਹੈ, ਕੀਤੇ ਹੋਏ ਵਾਅਦੇ ਜਿਹੜੇ ਨੇ ਉਹ ਪੂਰੇ ਕੀਤੇ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪੂਰਾ ਯਕੀਨ ਹੈ, ਵਿਸ਼ਵਾਸ ਹੈ ਕਿ ਭਾਰਤੀ ਜਨਤਾ ਪਾਰਟੀ ਹੀ ਜਿਹੜੀ ਆ ਉਹ ਲੀਡ ਕਰੇਗੀ, ਚਾਹੇ ਉਹ ਗੁਰਦਾਸਪੁਰ ਹੋਵੇ ਜਾਂ ਫਿਰ ਸੁਜਾਨਪੁਰ ਜਾਂ ਫਿਰ ਹੋਵੇ ਬਟਾਲਾ। ਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਜੀ ਨੂੰ ਜਿਹੜਾ ਹੈ ਸ਼ਰੇਆਮ ਜਿਹੜਾ ਹੈ ਉਹਨਾਂ ਨੇ ਕਿਹਾ ਹੈ ਕਿ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਹੀ ਬਟਾਲਾ ਦੇ ਵਿੱਚੋਂ ਵੀ ਲੀਡ ਕਰੇਗੀ। ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਕੁਝ ਤਸਵੀਰਾਂ, ਕਿਸ ਤਰ੍ਹਾਂ ਨਾਲ ਇਹ ਸੰਬੋਧਨ ਜਿਹੜਾ ਹੈ ਉਹ ਚੱਲ ਰਿਹਾ ਸੀ ਤੇ ਕਿਸ ਤਰ੍ਹਾਂ ਨਾਲ ਗੱਲਬਾਤ ਦੇ ਦੌਰਾਨ ਯੋਗੇਸ਼ ਠਾਕੁਰ ਨੇ, ਜੋ ਕਿ ਬੀਜੇਪੀ ਦੇ ਪ੍ਰਵਕਤਾ ਨੇ, ਉਹਨਾਂ ਨੇ ਕਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਉੱਤੇ ਤੰਜ ਕੱਸੇ।
ਅੱਜ ਦਿਨੇਸ਼ ਸਿੰਘ ਬੱਬੂ ਜੀ ਦੀ ਸੁਨਾਮੀ ਜਿਹੜੀ ਮਮੂਨ ਤੋਂ ਚੱਲੀ ਹੈ ਤੇ ਬਟਾਲੇ ਤੱਕ ਪੂਰੇ ਹਲਕੇ ਦੇ ਵਿੱਚ ਚੱਲ ਰਹੀ ਹੈ। ਅੱਜ ਮਮੂਨ ਦੇ ਵਿੱਚ ਆਗਾਜ਼ ਹੋਇਆ। कोई नहीं है टक्कर में, ਉਹ क्यों पड़े हो चक्कर में? ਦਿਨੇਸ਼ ਸਿੰਘ ਬੱਬੂ ਦੇ ਨਾਂ ਦੀ ਜਿਹੜੀ ਸੁਨਾਮੀ ਆ ਗਈ ਹੈ ਤੇ ਲੋਕਾਂ ਨੇ ਮਨ ਬਣਾਇਆ ਦਾ ਕਿ ਇਸ ਵਾਰ ਨਰਿੰਦਰ ਮੋਦੀ ਜੀ ਦੀ ਸਰਕਾਰ ਤੀਸਰੀ ਵਾਰ ਫੇਰ। ਲੋਕਾਂ ਦਾ ਵਿਸ਼ਵਾਸ ਹੈ। ਦਿਨੇਸ਼ ਸਿੰਘ ਬੱਬੂ ਜੀ ਆਪਣਾ ਵਿਸ਼ਵਾਸ ਲੈ ਕੇ ਚੱਲ ਰਹੇ। ਇੱਕ ਜਗ੍ਹਾ ਦੇ ਉੱਤੇ ਚਾਈਨੀਜ਼ ਆਈਟਮ ਹੈ, ਪਤਾ ਨਹੀਂ ਚੱਲਣੀ ਹੈ ਜਾਂ ਨਹੀਂ ਚੱਲਣੀ। ਇੱਕ ਵਾਰ ਤੇ ਦੇਤਾ ਲੋਕਾਂ ਨੇ ਮੌਕਾ, ਜਿਹੜੇ ਇੱਕ ਵਾਰ ਮੌਕਾ ਸਲੋਗਨ ਮੈਂ ਅੱਜ ਵੀ ਸੁਣਿਆ ਸੀਗਾ ਸ਼ੈਰੀ ਕਲਸੀ ਜੀ ਨੂੰ, ਹਲੇ ਵੀ ਕਹਿੰਦੇ ਵੀ ਇੱਕ ਮੌਕਾ। ਉਹ ਇੱਕ ਵਾਰ ਤੇ ਦੇਤਾ ਤੁਹਾਨੂੰ ਮੌਕਾ, ਪੰਜਾਬ ਦੀ ਜਨਤਾ ਨੇ ਖਾ ਲਿਆ ਤੁਹਾਡੇ ਕੋਲੋਂ ਧੋਖਾ, ਹੁਣ ਨਹੀਂ ਦੇਣਾ ਮੌਕਾ, ਹੁਣ ਤੁਹਾਡੀ ਬੱਸ ਹੈ। ਦਿਨੇਸ਼ ਸਿੰਘ ਬੱਬੂ ਜੀ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਲੋਕਾਂ ਨੇ ਪੱਕਾ ਠੱਕਾ ਮਨ ਬਣਾ ਲਿਆ। ਇੱਥੇ ਕੰਪੀਟੀਸ਼ਨ ਚੱਲ ਪਿਆ ਜ਼ਿਲ੍ਹੇ ਦੇ ਵਿੱਚ।
ਕਿ ਪਠਾਨਕੋਟ ਤੋਂ ਵੱਧ ਲੀਡ ਭਾਰਤੀ ਜਨਤਾ ਪਾਰਟੀ ਨੂੰ ਆਏਗੀ। ਉਹ ਕਹਿੰਦੇ ਆ ਵੀ ਸਾਨੂੰ ਆਏਗੀ, ਅਸੀਂ ਲੀਡ ਦਿਆਂਗੇ ਵੱਧ। ਸੁਜਾਨਪੁਰ ਤੇ ਕੰਪੀਟੀਸ਼ਨ ਆ ਵੀ ਅਸੀਂ ਵੱਧ ਲੀਡ ਦਿਆਂਗੇ, ਤੇ ਭੋਏ ਚ ਆ ਵੀ ਅਸੀਂ ਵੱਧ ਲੀਡ ਦਿਆਂਗੇ। ਜਿੱਥੋਂ ਇਹ ਸ਼ੈਰੀ ਕਲਸੀ ਜੀ ਆ, ਮੈਂ ਤੁਹਾਨੂੰ ਅੱਜ ਲਿਖ ਕੇ ਦੇਣਾ ਮੀਡੀਆ ਦੇ ਸਾਹਮਣੇ, ਬਟਾਲੇ ਤੋਂ ਵੀ ਭਾਰਤੀ ਜਨਤਾ ਪਾਰਟੀ ਲੀਡ ਕਰਕੇ ਜਾਏਗੀ।
ਦਿਨੇਸ਼ ਜੀ ਬੱਬੂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।